ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜੀਵਾਲ ਔਰ ਭਗਵੰਤ ਮਾਨ ਜੀ ਨੇ 1 ਮਾਰਚ ਤੋਂ ਯੁੱਧ ਨਸ਼ਾ ਵਿਰੋਧ ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਜਿਹੜੀ ਹੈਗੀ ਆ ਕੈਂਪੇਨ ਸ਼ੁਰੂ ਕੀਤੀ ਆ ਸੋ ਉਹਦੇ ਵਾਸਤੇ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਜੀ ਮੈਂ ਸਾਰੇ ਪੰਜਾਬ ਦੇ ਦੌਰੇ ਕਰ ਰਿਹਾ ਔਰ ਸਾਡੇ ਐਮਐਲਏ ਨਰਿੰਦਰ ਭਰਾਜ ਜੀ ਐਸਐਸਪੀ ਸਾਹਿਬ ਸਰਤਾਜ ਜੀ ਔਰ ਏਡੀਸੀ ਸਾਹਿਬ ਔਰ ਸਾਡੇ ਸਿਵਲ ਸਰਜਨ ਔਰ ਨਵੇਂ ਜਿਹੜੇ ਆਪੀਆਸ ਆਫਸਰ ਆ ਇਹ ਸਾਰੀ ਟੀਮ ਹੈ ਜੀ ਜਿਹੜੀ ਪੰਜਾਬ ਨੂੰ ਨਸ਼ਾ ਮੁਕਤ ਕਰੇਗੀ ਜ਼ਿਲ੍ਹਾ ਲੈਵਲ ਦੇ ਉੱਤੇ ਇਸ ਤਰ੍ਹਾਂ ਹੀ ਸਟੇਟ ਲੈਵਲ ਦੇ ਉੱਤੇ ਟੀਮ ਬਣਾ ਕੇ ਇੱਕ ਦੇ ਇੱਕ ਨiyet ਦੇ ਨਾਲ ਇੱਕ ਨੀਤੀ ਬਣਾ ਕੇ ਪਹਿਲਾਂ ਮੈਂ ਤੁਹਾਨੂੰ ਮੋٹے ਤੌਰ ਤੇ ਦੱਸਦਾ ਵੀ ਉਹ ਨੀਤੀ ਕੀ ਹੈ ਨੀਤੀ ਇਹ ਹੈ ਕਿ ਪੰਜਾਬ ਜਿੱਥੇ ਇਸ ਵੇਲੇ ਪਹੁੰਚਿਆ ਹੋਇਆ ਜੀ ਉਹਦੇ ਵਿੱਚ ਯੂਥ ਵਾਸਤੇ ਜੋ ਅੱਜ ਦੇ ਹਾਲਾਤ ਹੈ ਜੋ ਦੁਨੀਆ ਦੇ ਹਾਲਾਤ ਹੈ ਕਿ ਸਾਡੇ ਯੂਥ ਲਈ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਹੋ ਗਏ ਤੇ ਇੱਥੋਂ ਮਾਂ ਬਾਪ ਬੱਚਾ ਨੂੰ ਬਾਹਰ ਇਸ ਕਰਕੇ ਕੱਢ ਰਹੇ ਸੀ ਕਿ ਉਹਨਾਂ ਨਸ਼ਾ ਤੋਂ ਬਚ ਜਾਏਗਾ ਬਾਹਰ ਦੇ ਹਾਲਤ ਬਹੁਤ ਬੱਤਰ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਖੇਤ ਭਰਪੂਰ ਬਣਾਣਾ ਰੰਗਲਾ ਪੰਜਾਬ ਬਣਾਣਾ ਔਰ ਔਰ ਰੋਜ਼ਗਾਰ ਭਰਪੂਰ ਹੋਏਗਾ ਤਾਂ ਬਣਾਣਾ ਇਸ ਮੰਤਵ ਦੇ ਨਾਲ ਇਹ ਨੀਤੀ ਬਣੀ ਹੈ ਉਹਨੂੰ ਡੀਕ੍ਰਿਮੀਨਲਾਈਜ਼ ਕਰਨਾ ਜੀ ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ ਜੇ ਕੋਈ ਟੀਕੇ ਲਾਂਦਾ ਤਾਂ ਉਹਨੂੰ ਚਾਹੇ ਅਸੀਂ ਲਿਕਵਿਡ ਮੈਥਡੋਨ ਜਾਂ ਔਰਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆਣਾ ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ ਉਹਦੇ ਚ ਹੈਗਾ ਕਿ ਉਹਨੂੰ ਕੋਈ ਨਾ ਕੋਈ ਕੰਮ ਸਿਖਾਣਾ ਸੀ ਯੋਗਾ ਕਰਾਣਾ ਮੈਡੀਟੇਸ਼ਨਸ ਖਾਣੀ ਆ ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ ਕਰਾਉਣਾ ਉਹਨੂੰ ਪੁੱਛਣਾ ਹੈ ਉਦੇ ਵਾਸਤੇ ਇੱਕ ਤਾਂ ਅਸੀਂ ਕਹਿ ਗਏ ਅਸੀਂ ਆਪਣੀ ਜਿਹੜੀ ਕਪੈਸਿਟੀ ਆ ਉਹਨੂੰ ਨਿਹਾਸ ਕਰ ਰਹੇ ਆ ਜੀ ਉਹਦੇ ਵਿੱਚ ਜਿਹੜਾ ਅਸੀਂ ਤੁਹਾਡੇ ਕੋਲੇ ਜਿਹੜਾ ਆਲਰੇਡੀ ਹੈ ਸਰੂਰ ਦੇ ਵਿੱਚ ਬਹੁਤ ਜ਼ਿਆਦਾ ਲਿਮਟਡ ਕਪੈਸਿਟੀ ਸੀ ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਆ ਗਵਰਨਮੈਂਟ ਸੈਕਟਰ ਦੇ ਵਿੱਚ ਤਾਂ ਸਿਰਫ ਜਿਹੜਾ ਹੈਗਾ ਉਹ 10 ਜਿਹੜੇ ਹੈਗੇ ਸਰਕਾਰੀ ਤੇ 15 ਰੈੱਡ ਕਰਾਸ ਤੇ 25 ਸਾਡੇ ਕੋਲੇ ਜਿਹੜੇ ਡਿਡਿਕਸ਼ਨ ਦੇ ਜਿਹੜੇ ਸੀਗੇ ਉਹ ਬੈਡ ਅਵੇਲੇਬਲ ਸੀਗੇ ਜੀ ਪ੍ਰਾਈਵੇਟ ਜਿਹੜੇ 7 ਬੰਦੇ ਆ ਉਹ ਉਹਨਾਂ ਕੋਲੇ ਮਤਲਬ ਬੰਦੇ 60-60 ਉਹਨਾਂ ਕੋਲੇ ਸੀਗੇ ਇਹ 95 ਔਰ ਉਹਦੇ ਚੋਂ 30 ਜਿਹੜੇ ਹੈਗੇ ਆ ਤੁਹਾਡੇ ਚੀਮਸ ਜੋ ਇੱਕ ਐਨਜੀਓ ਚਲਾਉਂਦੀ ਆ ਅਕਾਲ ਵਾਲੇ ਚਲਾਉਂਦੇ ਆ ਅਕਾਲ ਅਕੈਡਮੀ ਵਾਲੇ ਬਹੁਤ ਵਧੀਆ ਚਲਾਉਂਦੇ ਆ ਬਲੂ ਸਾਹਿਬ ਵਾਲੇ ਉਹ ਤੇ ਹੁਣ ਅਸੀਂ ਇਹਦੇ ਚ ਦੋ ਸਾਡੇ ਜਿਹੜੇ ਨਰਸਿੰਗ ਕਾਲਜ ਆ ਪਵਾਨੀਗੜ੍ਹ ਚਕਸਰੂਰ ਚ 100 ਬੈੱਡ ਹੋਰ ਐਡ ਕੀਤੇ ਆ ਇੱਕ ਜਿਹੜੇ ਤੁਹਾਡਾ ਐਗਜ਼ਿਸਟਿੰਗ ਜਿਹੜਾ ਰੀਐਬ ਸੈਂਟਰ ਆ 50 ਬੈੱਡ ਹੋਰ ਕਨਵਰਟ ਕਰਤੇ ਤੇ ਇਸੇ ਤਰ੍ਹਾਂ ਜਿਹੜੇ ਹੋਰ ਥੋੜਾ ਜਿਹਾ ਬੈੱਡ ਅਸੀਂ ਐਡ ਕਰਕੇ ਇਹਦੇ ਚ ਤਕਰੀਬਨ ਤਕਰੀਬਨ ਤੁਹਾਡੀ ਜਿਹੜੀ 2.5 ਗੁਣਾ ਕੈਪੈਸਿਟੀ ਜਿਹੜੀ ਡਿਡਕਸ਼ਨ ਦੀ ਕੀਤੀ ਆ ਇੱਕ ਅਸੀਂ ਬਹੁਤ ਵੱ ਉਸਾਡੇ ਦੋ ਜਗ੍ਹਾ ਗੱਲ ਚੱਲਦੀ ਆ ਚਾਹੇ ਅਸੀਂ ਪੀਜੀ ਦੇ ਸੈਂਟਰ ਨਾਲ ਜੋ ਮੰਨਦੇ ਆ ਅਦਰਵਾਈਜ਼ ਅਸੀਂ ਜਿਹੜਾ ਅਕਾਲ ਹਸਪੀਟਲ ਉਹਨਾਂ ਦੇ ਨਾਲ ਜਾਂ ਹੋਰ ਵੀ ਸਾਡੇ ਕੋਲੇ ਤਿੰਨ ਚਾਰ ਆਪਸ਼ਨਸ ਆ ਗਿਆ ਜਿਹੜਾ ਕਿ ਡੀਟੌਕਸ ਤੋਂ ਬਾਅਦ ਰੀਹੈਬਿਲਿਟੇਸ਼ਨ ਜਿਹਦੇ ਵਿੱਚ ਘੱਟੋ ਘੱਟ ਵੀ 15 ਕਿਸਮ ਦੇ 20 ਕਿਸਮ ਦੇ ਨਵੇਂ ਸਕਿੱਲਸ ਹੋਣਗੇ ਇਹ ਖੇਤੀਬਾੜੀ ਦੇ ਆਧਾਰਤ ਹੋਣਗੇ ਆਈਟੀ ਬੇਸਡ ਹੋਣਗੇ ਆਈਟੀ ਦੇ ਨਾਲ ਸੰਬੰਧਿਤ ਹੋਣਗੇ ਫੂਡ ਇੰਡਸਟਰੀ ਨਾਲ ਸੰਬੰਧਿਤ ਹੋਣਗੇ ਜਿਹੜੇ ਉਹਨਾਂ ਨੂੰ ਬੰਦ ਨੂੰ ਆਫਰ ਦੇਵਾਂਗੇ ਅਸੀਂ 15 20 ਚੁਆਇਸਸ ਦੇਵਾਂਗੇ ਜਿੱਥੇ 200 ਬੰਦਾ ਹੋਏਗਾ ਉਹਨਾਂ ਦੇ 10 15 20 ਦੇ ਗਰੁੱਪ ਬਣਾ ਕੇ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਉਸ ਤੋਂ ਬਾਅਦ ਗੌਰਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ 25-25 ਲੱਖ ਰੁਪਏ ਦਾ ਲੋਨ ਹੈ ਜਿਹਦੇ ਵਿੱਚ ਸਬਸਿਡੀ ਕੰਪੋਨੈਂਟ ਵੀ ਆ ਉਹ ਉਹਨਾਂ ਨੂੰ ਅਸੀਂ ਜਿਹੜਾ ਦੇ ਕੇ ਕੰਮ ਸ਼ੁਰੂ ਕਰਾਵਾਂਗੇ ਇਸ ਤੋਂ ਸਵਾਏ ਜਿਹੜੇ ਇਹਦੇ ਨਾਲ ਸਟਿਗਮਾ ਟੈਸਟ ਹੈ ਜੀ ਲੋਕ ਜਾਣਦੇ ਨਹੀਂ ਆ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਨਾਂ ਵੀ ਇਸ ਤਰ੍ਹਾਂ ਦਾ ਹੈਗਾ ਉੱਥੇ ਲੋਕ ਭੇਜਣਾ ਨਹੀਂ ਚਾਹੁੰਦੇ ਬੱਚਿਆਂ ਨੂੰ ਸਾਡੇ ਕੋਲੇ 529 ਸਾਡੇ ਕੋਲੇ ਹੋਟ ਸੈਕਟਰ ਹੈ ਔਰ ਸਾਡੇ ਕੋਲੇ 36 ਡੀਡਿਕਸ਼ਨ ਸੈਂਟਰ ਹੈ ਇਹ ਸਾਡੇ ਜਿਹੜੇ ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਪਹ ਪਹਣੇ 600 ਜਾਂ 550 ਸੈਕਟਰਾਂ ਦੇ ਵਿੱਚ 294000 ਲੋਕ ਦਵਾਈ ਲੈਂਦੇ ਆ ਪ੍ਰਾਈਵੇਟ 170 ਹੈ ਉਹਦੇ ਵਿੱਚੋਂ ਘੱਟੋ ਘੱਟ ਵੀ ਜਿਹੜੇ ਹੈਗੇ ਆ ਤੁਹਾਡੇ ਉਹ 7 ਲੱਖ ਤੋਂ ਵੱਧ ਲੋਕ ਦਵਾਈ ਲੈਂਦੇ ਆ ਪਰ ਦੁੱਗਣੇ ਤੋਂ ਜ਼ਿਆਦਾ ਸਾਢੇ ਮਤਲਬ ਢਾਈ ਕੋਣਾ ਉਹਦਾ ਕਾਰਨ ਕੀ ਆ ਕਿ ਸਟਿਗਮਾ ਕਰਕੇ ਉਹ ਗੋਲੀਆਂ ਮਹਿੰਗੀਆਂ ਲੈ ਰਿਹਾ ਉਹ ਮਤਲਬ 30 ਰੁਪਏ ਚ 35 ਰੁਪਏ ਚ 40 ਰੁਪਏ ਚ ਗੋਲੀ ਲੈ ਰਿਹਾ ਜਿਹੜੀ ਅਸੀਂ ਫ੍ਰੀ ਦਿੰਨੇ ਆ ਤੇ ਉਹਦੇ ਨਾਲ ਮਤਲਬ ਅਸੀਂ ਉਹਨਾਂ ਨੂੰ ਸਟਿਕ ਵਕ ਇਹਦੇ ਵਾਸਤੇ ਅਸੀਂ ਇੱਕ ਅਲਕੋਹਲਿਕ ਅਨੋਨਿਮਸ ਨਾਰਕੋਟਿਕ ਅਨੋਨਿਮਸ ਔਰ ਇੱਕ ਪਿੰਡਾਂ ਦੀਆਂ ਸਿਹਤ ਕਮੇਟੀਆਂ ਸ਼ਹਿਰਾਂ ਦੇ ਵਿੱਚ ਰੋਗੀ ਕल्याण ਸੰਪਤੀਆਂ ਇੱਕ سپورਟ ਗਰੁੱਪ ਕ੍ਰੀਏਟ ਕਰ ਰਹੇ ਆ ਜਿਹੜਾ ਕਿ ਉਹਨਾਂ ਨੂੰ ਉਹਨਾਂ ਦੀ ਕੌਨਫਿਡੈਂਸ਼ੀਅਲਟੀ ਦੇ ਵਿੱਚ ਉਹਨਾਂ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਡੀਡਿਕਸ਼ਨ ਦੇ ਮੋਟੀਵੇਟ ਵੀ ਕਰੇਗਾ ਇਨ ਦਾ ਮੇਨ ਟਾਈਮ ਉਹਨਾਂ ਨੂੰ ਨਸ਼ਿਆ ਤੋਂ ਨਸ਼ੇ ਛੱਡ ਕੇ ਦੂਜੀਆਂ ਦਵਾਈਆਂ ਤੇ ਆਣ ਲਈ ਪੇਰੇਗਾ ਔਰ ਉਹਨਾਂ ਨੂੰ ਜਿਹੜਾ ਹੈਗਾ ਉਹ ਡਿਡਿਕਸ਼ਨ ਸੈਂਟਰ ਤੱਕ ਲੈ ਕੇ ਆਣ ਸਾਡੀ ਮਦਦ ਕਰੇਗਾ ਸੋ ਇਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਕਿ ਦੋ ਰਸਤੇ ਆ ਇੱਕ ਹੈਗਾ ਖੁਸ਼ਹਾਲੀ ਵਾਲਾ ਨਸ਼ਾ ਛੱਡਣ ਵਾਲਾ ਕੰਮ ਸਿੱਖ ਕੇ ਕੰਮ ਕਰਨ ਵਾਲਾ ਵਿਆਹ ਕਰਾਉਣ ਵਾਲਾ ਔਰ ਬਹੁਤ ਤਰੱਕੀ ਦਾ ਰਸਤਾ ਜਿਹੜਾ ਉਜਵਲੇ ਸਵੇਰ ਵੱਲ ਜਾਂਦਾ ਨਾ ਸਾਹਿਬ ਤੁਸੀਂ ਇੱਕ ਵਾਰ ਨੂੰ ਕੰਪਲੀਟ ਕਰ ਲੈਂਦੇ ਹੋ ਉਸ ਤੋਂ ਬਾਅਦ ਜੋ ਮਰਜ਼ੀ ਕਰਦੇ ਹੋ ਉਸ ਤੋਂ ਬਾਅਦ ਦੂਜਾ ਰਸਤਾ ਇਹ ਹੈਗਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਆ ਜਿਹੜੇ ਸਾਡੇ ਬਚਪਨ ਨੂੰ ਜਾਂ ਸਾਡੇ ਜਵਾਨੇ ਨੂੰ ਬਰਬਾਦ ਕਰਦੇ ਆ ਉਹਨਾਂ ਦੇ ਪਿੱਛੇ ਪੁਲਿਸ ਹੋਏਗੀ ਉਹ ਜਾਂਦ ਅਕਸੇ ਥਾਣੇ ਚ ਕੁੱਟ ਖਾ ਰਹੇ ਹੋਣਗੇ ਜਾਂ ਜ਼ਖਮੀ ਹੋ ਕੇ ਕਿਸੇ ਹਸਪਤਾਲ ਚ ਦਾਖਲ ਹੋਣਗੇ ਜਾਂ ਪੰਜਾਬ ਛੱਡ ਕੇ ਭੱਜ ਜਾਣਗੇ ਤੇ ਜੇ ਚਾਰੋਂ ਸਿਰੇ ਨਹੀਂ ਆ ਤਾਂ ਉਹ ਫਿਰ ਕਿਤੇ ਵੱਲ ਰੱਬ ਨੂੰ ਘਾਰੇ ਹੋਣਗੇ ਜਿੱਥੇ ਮਰਜ਼ੀ ਭੱਜ ਜਾਣ ਫੜ ਕੇ ਲਿਆਵਾਂਗੇ ਤੁਹਾਡੇ ਮੈਂ ਉਚੇਚੇ ਤੌਰ ਦੇ ਉੱਤੇ ਜਿਹੜਾ ਮੈਂ ਇੱਕ ਇੱਕ ਗੱਲ ਹੋਰ ਕਰਕੇ ਫਿਰ ਮੌਜੂਦੇ ਤੇ ਆਉਂਗਾ ਇੱਕ ਅਸੀਂ ਜਿਹੜੇ ਬੱਚਿਆਂ ਨੂੰ ਟਾਰਗੇਟ ਕਰ ਰਿਹਾ ਜੀ ਉਹਦੇ ਚ ਇਹਨਾਂ ਨੇ ਜਿਹੜੇ ਨਵੀਂ ਵੇਪਿੰਗ ਕਹਿੰਦੇ ਆ ਵੇਪਸ ਆ ਗਈਆਂ ਇਹ ਸੈਕਰਟਸ ਆ ਗਏ ਆ ਆਨਲਾਈਨ ਫਾਰਮੇਸੀ ਆ ਉਹ ਮੈਂ ਜੇਪੀ ਨੱਡਾ ਜੀ ਨੂੰ ਵੀ ਮਿਲ ਕੇ ਆ ਉਹਦੇ ਵਾਸਤੇ ਉਹ ਵੀ ਕੋਆਪਰੇਟ ਕਰ ਰਹੇ ਆ ਵੀ ਆਰ ਵਰਕਿੰਗ ਟੂਗੇਦਰ ਫਾਰ ਦਿਸ ਉਹਨਾਂ ਨੇ ਕਿਹਾ ਤੁਹਾਨੂੰ ਪੂਰੀ ਸਪੋਰਟ ਕਰਾਂਗੇ ਉਹਨਾਂ ਨੇ ਐਪਰੀਸ਼ੀਏਟ ਕੀਤੀ ਆ ਪੰਜਾਬ ਦਾ ਜਿਹੜਾ ਯੋਧ ਨਸ਼ਾ ਵਿਰੋਧ ਦਾ ਬਹੁਤ ਪ੍ਰੇਜ਼ ਕੀਤੀ ਆ ਉਹਨਾਂ ਨੇ ਔਰ ਸਾਰੇ ਜਿਹੜੇ ਉਹਨਾਂ ਨੇ ਕਿਹਾ ਵੀ ਅਸੀਂ ਪੂਰੀ ਮਦਦ ਕਰਾਂਗੇ ਔਰ ਇਸ ਤੋਂ ਸਿਵਾਏ ਜਿਹੜੇ ਆ ਗਏ ਨਵੇਂ ਐਕਸਟ੍ਰਾਬਰੀ ਕੈਂਡੀਜ਼ ਔਰ ਜਿਹੜੇ ਇੱਕ ਮਫਰੀਦਕੋਟ ਦੇ ਵਿੱਚ ਜਿਹੜੇ ਆ ਗਿਆ ਉਹ ਜਿਹੜੀਆਂ ਮੈਰੀਜਵਾਨਾ ਬੇਸ ਸੁੱਕੇ ਦੇ ਨਾਲ ਭੰਗ ਦੇ ਨਾਲ ਰਿਲੇਟਡ ਜਿਹੜੇ ਆ ਗਿਆ ਗੋਲੀਆਂ ਬਣਾ ਕੇ ਬੱਚਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਫਰੀਚ ਵੰਡ ਰਿਹਾ ਸੋ ਇਹਦੇ ਵਾਸਤੇ ਤੁਸੀਂ ਜਿਹੜਾ ਮੀਡੀਆ ਨੂੰ ਕਿ ਤੁਸੀਂ ਸਾਡੇ ਆਈਜ਼ ਆਈਡੀਅਰਸ ਹੋ ਤੁਸੀਂ ਇਹ ਸਾਡੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਣੀ ਹੈ ਔਰ ਲੋਕਾਂ ਦੀ ਜੇ ਕੋਈ ਦੁਖ ਤਕਲੀਫ ਹੈ ਜੇ ਕੋਈ ਬੰਦਾ ਕਰਦਾ ਐਕਸੈਲ ਇਨਫੋਰਮੇਸ਼ਨ ਸਾਡੂ ਦੇਣੀ ਹੈ ਇੱਕ ਮੈਂ ਹੁਣ ਜਿਹੜਾ ਬਹੁਤ ਮੈਸੇਜ ਇਹ ਮੈਨੂੰ ਪੂਰਾ ਕਰਨ ਦਿਓ ਹੁਣ ਤੁਸੀਂ ਰਾਮਨਾਰ ਤੁਹਾਡੇ ਸੰਗਰੂਰ ਦੇ ਵਿੱਚ ਦੂਜੀ ਵਾਰੀ ਹੋਇਆ ਪੂਰੇ ਪੰਜਾਬ ਛੋਰ ਕਿਤੇ ਨਹੀਂ ਹੋਇਆ ਕਿ ਜਿਹ ਨਸ਼ਾ ਛੁਡਾ ਕੇ ਕੋਈ ਕੰਮ ਸਿਖਾਣਾ ਚਾਹੁੰਦੇ ਸੀ ਉਹਨਾਂ ਨੂੰ ਸਿੱਧੇ ਰਸਤੇ ਪਾਣਾ ਚਾਹੁੰਦੇ ਸੀ ਉਹਨਾਂ ਨੇ ਬੇਵਕੂਫੀ ਕਰ ਲਈ ਆ ਜੀ ਉਸ ਉਥੋਂ ਸਟਾਫ ਦੇ ਕੋਲੋਂ ਮਤਲਬ ਭੱਜ ਕੇ ਉਹਨਾਂ ਨੂੰ ਰਾਤ ਧਮਕਾ ਕੇ ਉਥੋਂ ਭੱਜ ਕੇ ਜਾ ਕੇ ਉਹ ਉਹ ਫੜੇ ਗਏ ਆ 13 ਗੈਸੀ 10 ਫੜ ਲਿਆ ਤਿੰਨ ਨੂੰ ਵੀ ਫੜ ਲਾਂਗੇ ਕਿਤੇ ਨਹੀਂ ਜਾ ਸਕਦੇ ਲੇਕਿਨ ਇਹ ਮੈਂ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ ਕਿ ਉਹਨਾਂ ਨੇ ਇਹ ਗਲਤੀ ਕਰ ਲਈ ਆ ਉਹਨਾਂ ਨੂੰ ਅਸੀਂ ਰਿਫਾਰਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਹੁਣ ਉਹ ਦੁਬਾਰਾ ਉਹਨਾਂ ਨੂੰ ਇਹ ਮੌਕਾ ਨਹੀਂ ਮਿਲਣਾ ਦਿਸ ਇਸ ਸਾਰਿਆਂ ਨੂੰ ਅਸੀਂ ਇੱਕ ਇੱਕ ਮੌਕਾ ਸਭ ਨੂੰ ਦੇਣਾ ਸੀ لیکن ਜਿਹੜਾ ਬੰਦਾ ਜੋ ਤੁਹਾਡੇ ਸਰੂਰ ਦੇ ਬੰਦਿਆਂ ਨੇ ਕੀਤਾ ਹੁਣ ਉਹ ਫੜੇ ਗਏ ਆ ਹੁਣ ਹਸਪਤਾਲ ਤੇ ਨਹੀਂ ਜਾਣਗੇ ਹੁਣ ਜੇਲ੍ਹ ਤੇ ਜਾਣਗੇ ਉਹਨਾਂ ਦੀ ਜ਼ਮਾਨਤ ਨਹੀਂ ਹੋਏਗੀ ਹੁਣ ਤੇ ਨਾ ਤਾਂ ਉਹਨਾਂ ਦੀ ਜ਼ਮਾਨਤ ਹੋਏਗੀ ਜੇਲ੍ਹ ਜਾਣਗੇ ਔਰ ਉਹਨਾਂ ਨੂੰ ਦਵਾਈ ਗੋਲੀਆਂ ਫ੍ਰੀ ਨਹੀਂ ਮਿਲਣਗੀਆਂ ਹੁਣ ਅਸਾ ਚੜਾਣ ਦੀਆਂ ਉਹਨਾਂ ਨੂੰ ਮੁੱਲ ਲੈਣੀਆਂ ਪੈਣਗੀਆਂ ਉਹਨਾਂ ਨੂੰ ਬਿਜਲੀ ਫ੍ਰੀ ਨਹੀਂ ਮਿਲੇਗੀ ਘਰ ਦੀ ਸਬਸਿਡੀ ਬੰਦ ਹੋ ਜਾਏਗੀ ਬਿਜਲੀ ਦੀ ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ ਜੇ ਇੰਟਾਇਰਡ ਹੋਣਗੇ ਤਾਂ ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ ਇਹ ਬਾਕੀ ਵਾਲਿਆਂ ਵਾਸਤੇ ਵਾਰਨਿੰਗ ਹੈ ਜੀ ਇਹੇ ਬੰਦੇ ਅਸੀਂ ਫੜ ਲਏ ਆ ਬਾਕੀ ਦੇ ਤਿੰਨ ਵੀ ਫੜ ਲਾਂਗੇ ਮੈਂ ਲਗਾਤਾਰ ਟਰੈਕਿੰਗ ਕਰ ਰਿਹਾ ਆਗਾ ਜਿਹੜਾ ਬੰਦਾ ਕਿਸੇ ਕਿਸਮ ਦੇ ਜੋ ਇਹਨਾਂ ਨੇ ਸਕਰੂਰ ਵਾਲਾ ਤੁਹਾਡੇ ਇਹਨਾਂ ਨੇ ਕੀਤਾ ਅਗਾਛੜਾਓ ਕੇਂਦਰ ਵਾਲਿਆਂ ਨੇ ਜਿਹੜਾ ਬੰਦਾ ਕ੍ਰਾਈਮ ਕਰਦਾ ਫੜਿਆ ਗਿਆ ਜਿਹੜਾ ਬੰਦਾ ਸਰਕਾਰੀ ਹਸਪਤਲ ਤੋਂ ਗੋਲੀਆਂ ਲੈ ਕੇ ਕਿਤੇ ਬਾਹਰ ਖੜਾ ਵੇਚਦਾ ਮਿਲ ਗਿਆ ਉਹਨਾਂ ਦੇ ਨਾਲ ਸਖਤੀ ਨਾਲ ਨਿਬੜਿਆ ਜਾਊਗਾ ਜਿਹੜੇ ਬੰਦੇ ਮਾਪੇ ਲੈ ਕੇ ਆ ਜਾਣ ਖੁਦ ਆ ਜਾਣ ਕੋਈ ਐਨਜੀਓ ਲੈ ਕੇ ਆਜੇ ਜਿਹੜੇ ਬੰਦੇ ਇਲਾਜ ਕਰਾਣ ਆਣਗੇ ਉਹਨਾਂ ਦਾ ਪੂਰੇ ਪਿਆਰ ਦੇ ਨਾਲ ਉਹਨਾਂ ਦਾ ਇਲਾਜ ਕਰਾਂਗੇ ਕੰਮ ਸਖਾਵਾਂਗੇ ਕੰਮ ਤੇ ਲਾਵਾਂਗੇ ਖੇਡ ਦੇ ਮੈਦਾਨ ਦੇਵਾਂਗੇ ਲਾਇਬ੍ਰੇਰੀਆਂ ਬਣਾਵਾਂਗੇ ਇਹ ਸਾਰੇ ਮੈਂਟਲ ਹੈਲਥ ਇਸ਼ੂ ਆ ਜੀ ਸਾਰੀ ਸੁਵਿਧਾ ਪ੍ਰਦਾਨ ਚ ਦੇ ਰਹੇ ਆ ਖੇਡ ਖੇਡਾਂ ਮਤਨ ਪੰਜਾਬ ਦੀਆਂ ਖੇਡਾਂ ਦੇ ਮੈਦਾਨ ਬਣਾ ਰਹੇ ਆ ਜੀ ਲਾਇਬ੍ਰੇਰੀਆਂ ਬਣਾ ਰਹੇ ਆ ਪੜਨ ਦਾ ਖੇਡਣ ਦਾ ਕੰਮ ਕਰਨ ਦਾ ਮੌਕਾ ਦੇ ਰਹੇ ਆ ਤੇ ਇਹਦੇ ਵਿੱਚ ਇਹ ਜਨਤਾ ਦੀ ਲਹਿਰ ਵੱਡਦੀ ਆ ਮਾਪੇ ਲੈ ਕੇ ਆਣੇ ਸ਼ੁਰੂ ਹੋ ਗਏ ਆ ਬਹੁਤ ਅੱਛਾ ਰਿਸਪੌਂਸ ਆ ਸੋ ਇਹ ਹੈਗਾ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਇਸ ਤੋਂ ਸવાય ਜਿਹੜੀ ਆਖਰੀ ਗੱਲ ਆ ਵੀ ਜਿਹੜੇ ਤੁਹਾਡੇ ਸਕੂਲਾਂ ਦੇ ਵਿੱਚ ਉਹਨਾਂ ਦੀ ਪੇਰੈਂਟਸ ਦੀ ਔਰ ਬੱਚਿਆਂ ਦੀ ਐਜੂਕੇਸ਼ਨ ਹੈ ਜਿਹੜੀਆਂ ਤੁਹਾਡੀਆਂ એનર્ਜੀ ਡਰਿੰਕਸ ਆ ਹਨ ਮੈਂ ਸਕੂਲਾਂ 'ਚ ਬੈਨ ਕਰਤਾ ਵੇਵਸ ਦਾ ਦੱਸਿਆ ਮੈਂ ਜਿੰਨਾ ਤੁਹਾਡਾ ਇਹ ਸੈਕ੍ਰਟ ਹੈ ਸਾਰੇ ਕੁਝ ਦੇ ਸਟੈਂਡ ਬੈਨ ਸਕੂਲਾਂ ਦੇ ਵਿੱਚ ਪਹਿਲਾਂ ਹੀ ਬੈਨ ਹੈ ਗਿਆ ਤੇ એનર્ਜੀ ਡਰਿੰਕਸ ਨੂੰ ਬੈਨ ਕਰਤਾ ਦੇ ਆਰ ਵੈਰੀ ਹਾਰਫੁਲ ਫੋਰ ਕਿਡਸ ਕੌਜਾ ਵਾਸਤੇ ਐਡਵਾਈਜ਼ਰੀ ਆ ਉਹ ਮੇਰੇ ਅਧਿਕਾਰ ਖੇਤਰ ਚ ਨਹੀਂ ਆ ਮਨਰਟਾ ਜੀ ਨੂੰ ਬੇਨਤੀ ਕਰਤੀ ਆ ਉਹ ਵੀ ਹੋ ਜਾਏਗਾ ਬਟ ਐਡਵਾਈਜ਼ਰੀ ਆ ਕਿ ਸਕੂਲ ਕਾਲਜ ਦੇ ਵਿੱਚ ਕਿਤੇ ਵੀ ਕੋਈ એનર્ਜੀ ਡਰਿੰਕ ਰੱਖਣੀ ਪੇਰੈਂਟਸ ਨੂੰ ਬੇਨਤੀ ਆ ਕਿ ਤੁਸੀਂ ਵੀ ਧਿਆਨ ਰੱਖੋ ਤੁਹਾਡੇ ਘਰ ਚ ਨਹੀਂ ਹੋਣੀਆਂ ਚਾਹੀਦੀਆਂ એનર્ਜੀ ਡਰਿੰਕਸ ਤੇ ਵੀ ਜਾਂਚ ਵੀ ਕਰਾਂਗੇ ਇਸ ਤਰ੍ਹਾਂ ਸਟਿੰਗ ਬਿਲਕੁਲ ਕਰਾਂਗੇ ਜੀ ਬਿਲਕੁਲ ਬਿਲਕੁਲ ਕਰਾਂਗੇ ਜੀ ਬਿਲਕੁਲ ਕਰਾਂਗੇ ਜੀ ਬਿਲਕੁਲ ਕਰਾਂਗੇ ਸਟਿੰਗ ਨਹੀਂ ਕਰਾਂਗੇ ਸਿੱਧਾ ਐਕਸ਼ਨ ਹੋਏਗਾ ਤੁਸੀਂ ਸਿਰਫ ਤੇ ਸਿਰਫ ਮੈਨੂੰ ਇੱਕ ਐਕਸ਼ਨੇਬਲ ਇਨਫੋਰਮੇਸ਼ਨ ਇੱਕ ਫੋਟੋ ਭਜਾ ਦਿਓ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ